ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਜੇ ਘਰ ਸਾਧ ਨ ਸੇਵੀਐ, ਹਰ ਕੀ ਸੇਵਾ ਨਾਹੀ। ਤੇ ਘਰ ਮਰਹਟ ਸਾਰਖੇ, ਭੂਤ ਬਸਹਿ ਤੇ ਮਾਹੇ। ਬੇਸੁਮਾਰ ਅਥਾਹ ਅਗਨਤ ਅਤੁੱਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੈ।
ਸਤ
ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੈ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਰਾਚ ਰਹੇ ਬਨਤਾ ਬਿਨੋਦ, ਕੁਸਮ ਰੰਗ ਬਿਖਸੋਰ। ਨਾਨਕ ਤੇ ਸਰਣੀ ਪਰੋ, ਬਿਨਸ ਜਾਏ ਮੈਂ ਮੋਰ। ਰਾਚ ਰਹੇ ਬਨਤਾ ਬਿਨੋਦ, ਕੁਸਮ ਰੰਗ ਵਿਖਸੋਰ। ਨਾਨਕ ਤੇ ਸਰਣੀ ਪਰੋ, ਬਿਨਸ ਜਾਏ ਮੈਂ ਮੋਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸਿੱਖ ਸੰਗਤਾਂ ਸਮੂਹ ਮਾਈ ਭਾਈ ਘਣਤਾ ਦੇ ਯੋਗ ਅੰਮ੍ਰਿਤ ਵੇਲੇ ਦੇ ਸਜ ਰਹੇ ਦੀਵਾਨਾਂ ਅੰਦਰ ਹਾਜ਼ਰੀਨ ਹੋ ਕਰਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਦੇ ਪਾਤਰ ਬਣ ਰਹੇ ਹੋ। ਸਤਿਗੁਰੂ ਜੀ ਨੇ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲੇ ਦੀ ਸੰਗਤ ਕਰਨ ਦਾ ਸੁਭਾਗਾ ਸਮਾਂ ਮਹਾਰਾਜ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਹੈ। ਮਹਾਰਾਜ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਸਦਕਾ ਸਤਿਗੁਰੂ ਜੀ ਦੇ ਪ੍ਰਕਾਸ਼ ਸਾਹਿਬ ਦੀ ਸੇਵਾ, ਪੰਜਾਂ ਬਾਣੀਆਂ ਦੇ ਨਿਤਨੇਮ ਔਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਹੋਏ ਨੇ। ਹੁਣ ਗੁਰਮਤਿ ਵਿਚਾਰਾਂ ਦਾ ਸਮਾਂ ਹੋਇਆ। ਆਓ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜ ਕਰਕੇ ਮਹਾਰਾਜ ਜੀ ਦੀ ਬਾਣੀ ਦੀ ਵਿਚਾਰ ਪ੍ਰਾਰੰਭ ਕਰੀਏ। ਅੱਜ ਬਾਲਾ ਪ੍ਰੀਤਮ ਸਤਿਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਤਿਨਾਂ ਦਾ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਹੈ। ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸਿੱਖ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਹੋਵਣ ਜੀ। ਗਰੀਬ ਨਵਾਜ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਦੋਂ ਮਹਾਰਾਜ ਜੀ ਜੋਤੀ ਜੋਤ ਸਮਾਉਣ ਲੱਗੇ, ਜੋਤੀ ਜੋਤ ਸਮਾਉਣ ਤੋਂ ਪਹਿਲਾਂ ਮਹਾਰਾਜ ਜੀ ਨੇ ਆਪਣਾ ਗੁਰਿਆਈ ਜਿਹੜਾ ਤਖਤ ਸੀ ਉਹ ਧੰਨ ਸਤਿਗੁਰੂ ਗੁਰੂ ਹਰਰਾਏ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਬਖਸ਼ਿਸ਼ ਕੀਤਾ। ਔਰ ਮਹਾਰਾਜ ਜੀ ਨੇ ਇਹ ਆਗਿਆ ਕੀਤੀ ਕਿ ਤੁਸੀਂ ਹਰ ਵਕਤ ਤਿਆਰ ਬਰ ਤਿਆਰ ਰਹਿਣਾ, ਬਾਈ ਸੌ ਘੋੜ ਸਵਾਰ ਹਮੇਸ਼ਾ ਤੁਹਾਡੀ ਫੌਜ ਦੇ ਵਿੱਚ ਤਿਆਰ ਬਰ ਤਿਆਰ ਰਹਿਣਗੇ, ਪਰ ਤੁਸੀਂ ਯੁੱਧ ਨਹੀਂ ਕੋਈ ਕਰਨਾ, ਜੰਗ ਨਹੀਂ ਕੋਈ ਕਰਨਾ, ਰਹਿਣਾ ਤਿਆਰ ਬਰ ਤਿਆਰ ਹੀ ਹੈ। ਤੋਂ ਮਹਾਰਾਜ ਜੀ ਉਸ ਸਮੇਂ ਕਿਹਾ ਸੀ, ਕਹਿੰਦੇ ਮਹਾਰਾਜ ਅਸੀਂ ਤਾਂ ਤਿਆਰ ਬਰ ਤਿਆਰ ਰਹਾਂਗੇ, ਪਰ
ਪਰ
ਜੇਕਰ
ਕਰ
ਦੁਸ਼ਮਣ ਚੜ੍ਹ ਕੇ ਆ ਗਿਆ ਤੇ ਫਿਰ ਮਹਾਰਾਜ ਕੀ ਹੱਲ ਹੈ? ਸਤਿਗੁਰੂ ਜੀ ਕਿਹਾ ਸੀ, ਭਾਈ ਤੁਹਾਡੇ ਤੇ ਦੁਸ਼ਮਣ ਚੜ੍ਹ ਕੇ ਆ ਹੀ ਨਹੀਂ ਸਕੇਗਾ, ਜੇ ਆਏਗਾ ਤੇ ਕਹਿੰਦੇ ਕਾਗਜ਼ ਵਾਂਗੂ ਗਲ ਜਾਏਗਾ। ਸਾਡੇ ਇਤਿਹਾਸ ਨੇ ਜ਼ਿਕਰ ਕੀਤਾ ਕਿ ਔਰੰਗਜ਼ੇਬ ਬਾਦਸ਼ਾਹ ਸਤਾਰਾਂ ਵਾਰ ਚੜ੍ਹ ਕਰਕੇ ਗੁਰੂ ਹਰਰਾਏ ਸਾਹਿਬ ਮਹਾਰਾਜ ਤੇ ਆਇਆ ਸੀ। ਸਤਾਰਾਂ ਵਾਰ ਉਹਨੇ ਫੌਜ ਭੇਜੀ ਹੈ, ਪਰ ਪਰ ਫੌਜ ਦੇ ਵਿੱਚ ਕਦੇ ਬਿਮਾਰੀ ਫੈਲ ਜਾਂਦੀ ਸੀ, ਕਦੇ ਕਿਸੇ ਜਰਨੈਲ ਦੀ ਮੌਤ ਹੋ ਜਾਂਦੀ। ਉਹ ਸਤਾਰਾਂ ਦੇ ਸਤਾਰਾਂ ਵਾਰੀ ਕੀਰਤਪੁਰ ਸਾਹਿਬ ਤੱਕ ਨਹੀਂ ਪਹੁੰਚ ਸਕਿਆ। ਮਹਾਰਾਜ ਜੀ ਦਾ ਬਚਨ ਰਿਹਾ। ਜਦੋਂ ਜਦੋਂ ਮਹਾਰਾਜ ਜੀ ਦਾ ਜੋਤੀ ਜੋਤ ਸਮਾਉਣ ਦਾ ਸਮਾਂ ਆਇਆ, ਉਦੋਂ ਸਤਿਗੁਰੂ ਮਹਾਰਾਜ ਜੀ ਨੇ ਗੁਰਿਆਈ ਤਖਤ ਜਿਹੜਾ ਹੈ ਉਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਬਖਸ਼ਿਆ, ਜਿਨ੍ਹਾਂ ਦੇ ਬਾਬਤ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਆਪ ਆਪਣੀ ਕਲਮ ਨਾਲ ਲਿਖਦੇ ਨੇ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਮਹਾਰਾਜ ਕਹਿੰਦੇ ਸ਼੍ਰੀ ਕ੍ਰਿਸ਼ਨ ਸ਼੍ਰੀ ਹਰਿ ਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਨਾਮ ਇਦਾਂ ਦਾ ਹੈ ਜਿਹੜਾ ਮਹਾਰਾਜ ਜੀ ਦੇ ਨਾਮ ਨੂੰ ਧਿਆ ਰਿਹਾ। ਕਹਿੰਦੇ ਮਹਾਰਾਜ ਦੇ ਨਾਮ ਨੂੰ ਧਿਆਉਂਦਿਆਂ ਹੀ ਕਈ ਤਰ੍ਹਾਂ ਦੇ ਦੁੱਖ ਮਿਟ ਜਾਂਦੇ ਨੇ। ਤੇ ਕਹਿੰਦੇ ਜਿਨ੍ਹਾਂ ਨੇ ਮਹਾਰਾਜ ਦੇ ਦਰਸ਼ਨ ਕੀਤੇ ਉਹਨਾਂ ਦੇ ਤਾਂ ਫਿਰ ਦੁੱਖ ਰਹਿਣਾ ਹੀ ਕੀ ਸੀ। ਹੁਣ ਹੁਣ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਗੁਰਤਾ ਤਖਤ ਦੇ ਉੱਤੇ ਸੁਭਾਏਮਾਨ ਹੋਏ। ਪੰਜ ਸਾਲ ਦੀ ਆਯੂ ਦੇ ਵਿੱਚ ਮਹਾਰਾਜ ਜੀ ਨੇ ਗੁਰਤਾ ਤਖਤ ਜਿਹੜਾ ਹੈ ਉਹ ਪ੍ਰਾਪਤ ਕੀਤਾ। ਮਹਾਰਾਜ ਜਦੋਂ ਗੁਰਤਾ ਤਖਤ ਦੇ ਉੱਤੇ ਬੈਠੇ ਅਨੇਕਾਂ ਕੌਤਕ ਕੀਤੇ, ਜਿਨ੍ਹਾਂ ਦੇ ਵਿੱਚ ਮਹਾਰਾਜ ਜੀ ਨੇ ਬ੍ਰਾਹਮਣ ਦਾ ਅਹੰਕਾਰ ਤੋੜ ਕਰਕੇ ਛੱਜੂ ਪਾਸੋਂ ਗੀਤਾ ਦੇ ਅਰਥ ਕਰਵਾਏ, ਔਰ ਔਰ ਕਿਉਂਕਿ ਉਹ ਐਡਾ ਅਹੰਕਾਰੀ ਸੀ, ਉਹ ਸਿੱਖਾਂ ਨੂੰ ਕਹਿੰਦਾ ਹੁੰਦਾ ਸੀ, ਕਹਿੰਦਾ ਤੁਹਾਡੇ ਗੁਰੂ ਨੇ ਤਾਂ ਸਾਡੇ ਭਗਵਾਨ ਕ੍ਰਿਸ਼ਨ ਦਾ ਨਾਮ ਜਿਹੜਾ ਰਖਾ ਤਾਂ ਲਿਆ, ਕਿ ਓਡੀ ਕਰਾਮਾਤ ਹੈ, ਓਡੀ ਤਾਕਤ ਹੈ। ਕਹਿੰਦੇ ਭਗਵਾਨ ਦੇ ਨਾਮ ਨਾਲ ਤਾਂ ਕੱਲਾ ਸ਼੍ਰੀ ਕ੍ਰਿਸ਼ਨ ਲੱਗਦਾ, ਪਰ ਕਹਿੰਦੇ ਤੁਹਾਡੇ ਗੁਰੂ ਦੇ ਨਾਮ ਨਾਲ ਸ਼੍ਰੀ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ, ਕਹਿੰਦੇ ਉੱਤੋਂ ਤੁਸੀਂ ਮਹਾਰਾਜ ਵੀ ਕਹਿ ਦਿੰਦੇ ਹੋ। ਕਹਿੰਦੇ ਨਿੱਕੀ ਜਿਹੀ ਅਵਸਥਾ ਹੈ, ਨਿੱਕੀ ਜਿਹੀ ਉਮਰ ਹੈ, ਕਿ ਉਹਨਾਂ ਦੇ ਅੰਦਰ ਕੁਝ ਹੈ? ਇੱਥੋਂ ਤੱਕ ਉਹ ਇਹ ਵੀ ਕਹਿੰਦਾ ਸੀ ਵੀ ਜੇ ਇਹਨਾਂ ਦੇ ਅੰਦਰ ਕੋਈ ਤਾਕਤ ਹੈ, ਕੋਈ ਕਰਾਮਾਤ ਹੈ, ਫਿਰ ਮੈਨੂੰ ਗੀਤਾ ਦੇ ਅਰਥ ਪੜ੍ਹ ਕੇ ਸੁਣਾ ਦੇਣ, ਕਿਉਂਕਿ ਉਮਰ ਛੋਟੀ ਹੈ, ਪੰਜ ਸਾਲ ਦੀ ਉਮਰ ਦੇ ਵਿੱਚ ਹੁਣ ਗੀਤਾ ਸੰਸਕ੍ਰਿਤ ਭਾਸ਼ਾ ਦੇ ਵਿੱਚ ਹੈ। ਵੱਡੇ ਵੱਡੇ ਵਿਦਵਾਨਾਂ ਤੋਂ ਜਿਹੜਾ ਹੈ ਉਹ ਗੀਤਾ ਦਾ ਪਾਠ ਨਹੀਂ ਸਹੀ ਹੁੰਦਾ। ਤੇ ਉਹ ਹੰਕਾਰੀ ਸੀ, ਇਸ ਕਰਕੇ ਬਿਰਤੀ ਰੱਖਦਾ ਸੀ, ਕਹਿੰਦਾ ਕਿੱਥੋਂ ਕਰ ਲੈਣਗੇ। ਤੇ ਸਿੱਖਾਂ ਨੇ ਮਹਾਰਾਜ ਨੂੰ ਕਿਹਾ, ਮਹਾਰਾਜ ਇੱਦਾਂ ਬੇਨਤੀ ਕੀਤੀ ਹੈ, ਮਹਾਰਾਜ ਅਸੀਂ ਆਪ ਜੀ ਦੇ ਸਨਮੁਖ ਬ੍ਰਾਹਮਣ ਇਹ ਸੋਚ ਰੱਖਦਾ ਆਪ ਜੀ ਦੇ ਪ੍ਰਥਾਏ। ਮਹਾਰਾਜ ਜੀ ਕਹਿਣ ਲੱਗੇ, ਭਾਈ ਕੋਈ ਗੱਲ ਨਹੀਂ, ਉਹਨੂੰ ਲੈ ਆਇਓ। ਮਹਾਰਾਜ ਦੇ ਦੀਵਾਨ ਦੇ ਵਿੱਚ ਆਏ। ਸਤਿਗੁਰੂ ਜੀ ਜਦੋਂ ਦੀਵਾਨ ਦੇ ਵਿੱਚ ਆਇਆ ਨਾ ਬ੍ਰਾਹਮਣ, ਮਹਾਰਾਜ ਨੇ ਕਿਹਾ ਆਓ ਬ੍ਰਾਹਮਣ ਜੀ, ਬੜਾ ਅਦਬ ਦਿੱਤਾ। ਉਹ ਬਹੁਤ ਜ਼ਿਆਦਾ ਫੁੱਲ ਗਿਆ, ਉਹਨੂੰ ਇਹ ਹੋਣ ਲੱਗਿਆ ਵੀ ਇਹ ਤਾਂ ਮੇਰੇ ਅੱਗੇ ਝੁਕੀ ਜਾਂਦੇ ਆ। ਮਹਾਰਾਜ ਕਹਿਣ ਲੱਗੇ, ਆਓ ਰੱਬ ਦੇ ਘਰ ਦੀ ਕੋਈ ਬਾਤ ਸੁਣਾਓ। ਗੱਲਾਂ ਚੱਲਣ ਲੱਗ ਪਈਆਂ ਆਪਸ ਦੇ ਵਿੱਚ, ਵਿਚਾਰ ਗੋਸ਼ਟੀ ਹੋਣ ਲੱਗੀ। ਵਿਚਾਰ ਗੋਸ਼ਟੀ ਹੁੰਦਿਆਂ ਹੁੰਦਿਆਂ ਮਹਾਰਾਜ ਕਿਹਾ, ਉਹਦੇ ਮਨ ਦਾ ਫੁਰਨਾ ਜਿਹੜਾ ਹੈ, ਸਤਿਗੁਰੂ ਜੀ ਕਹਿਣ ਲੱਗੇ, ਬ੍ਰਾਹਮਣ ਜੀ ਅਸੀਂ ਗੀਤਾ ਦੇ ਜੇ ਅਰਥ ਕਰਵਾ ਦਈਏ। ਤੇ ਕਹਿਣ ਲੱਗਾ, ਮਹਾਰਾਜ ਕਿਹਦੇ ਪਾਸੋਂ ਕਰਾਉਂਗੇ? ਕਹਿੰਦੇ ਤੁਸੀਂ ਦੱਸੋ ਕਿਹਦੇ ਪਾਸੋਂ ਕਰਾਈਏ? ਕਹਿੰਦੇ ਉਹ ਲਿਆਇਓ ਜਿਹਨੂੰ ਕੁਝ ਨਾ ਆਉਂਦਾ ਹੋਵੇ। ਉਹ ਬੜੀ ਚਲਾਕੀ ਦੇ ਨਾਲ ਉਹਨੇ ਨਗਰ ਗਾਹ ਕਰਕੇ ਛੱਜੂ ਜੀ ਨੂੰ ਲੱਭਿਆ, ਜੋ ਕਿ ਇਹ ਕਹਿ ਲਓ ਸਿੱਧੇ ਸਾਦੇ ਸੀ, ਨਹੀਂ ਸੀ ਕੋਈ ਵਿੱਦਿਆ ਪੜ੍ਹੀ ਔਰ ਜ਼ੁਬਾਨ ਤੋਂ ਗੂੰਗੇ ਸੀ, ਸੁਣਦਾ ਕੁਛ ਨਹੀਂ ਸੀ। ਉਹਨਾਂ ਨੂੰ ਲੱਭ ਲਿਆ। ਉਹਦੇ ਮਨ ਦੇ ਵਿੱਚ ਤਾਂ ਇਹ ਸੀ ਵੀ ਮੈਂ ਮਹਾਰਾਜ ਦੀ ਹਠੀ ਕਰਾਂਗਾ। ਹੁਣ ਲਿਆ ਕਰਕੇ ਮਹਾਰਾਜ ਦੇ ਸਨਮੁਖ ਲਾਇਆ ਸੱਚੇ ਪਾਤਸ਼ਾਹ ਜੀ ਨੇ, ਕਿਉਂਕਿ ਮਹਾਰਾਜ ਆਪਣੇ ਕੋਲ ਇੱਕ ਛੋਟੀ ਜਿਹੀ ਛੜੀ ਰੱਖਦੇ ਸੀ, ਸੋਟੀ ਕਹਿ ਲਓ। ਸਤਿਗੁਰੂ ਜੀ ਨੇ ਉਹਦੇ ਸਿਰ ਦੇ ਉੱਤੇ ਉਹ ਛਟੀ ਰੱਖੀ ਤੇ ਕਿਹਾ, ਛੱਦੂ ਜਿਹੜਾ ਕੁਝ ਭਗਤ ਜੀ ਪੁੱਛਦੇ ਆ, ਉਹ ਦੱਸੀ ਚੱਲ। ਇਧਰੋਂ ਇਹ ਗੀਤਾ ਦੇ ਸ਼ਲੋਕ ਉਚਾਰਨ, ਉਧਰੋਂ ਉਹ ਉਹਦੇ ਅਰਥ ਕਰਨ, ਨਾਲ ਨਾਲ ਪਾਠ ਵੀ ਦੱਸਣ ਗੀਤਾ ਦਾ। ਬ੍ਰਾਹਮਣ ਦਾ ਹੰਕਾਰ ਟੁੱਟਿਆ, ਮਹਾਰਾਜ ਦੀ ਸ਼ਰਨ ਪੈ ਗਿਆ। ਸਤਿਗੁਰੂ ਮਹਾਰਾਜ ਜੀ ਫਿਰ ਜਦੋਂ, ਕਿਉਂਕਿ ਮਹਾਰਾਜ ਦਾ ਇਹ ਪ੍ਰਣ ਸੀਗਾ ਵੀ ਜਦੋਂ ਸੱਤਵੇਂ ਪਾਤਸ਼ਾਹ ਕੋਲੇ ਗੁਰਗੱਦੀ ਆਈ, ਮਹਾਰਾਜ ਨੇ ਇਹ ਪ੍ਰਣ ਕੀਤਾ ਸੀ ਵੀ ਅਸੀਂ ਔਰੰਗਜ਼ੇਬ ਨੂੰ ਦਰਸ਼ਨ ਨਹੀਂ ਦੇਣਾ। ਮਹਾਰਾਜ ਨੇ ਔਰੰਗਜ਼ੇਬ ਨੂੰ ਦਰਸ਼ਨ ਵੀ ਨਹੀਂ ਦਿੱਤਾ। ਔਰ ਇਹੀ ਪ੍ਰਣ ਅੱਠਵੇਂ ਪਾਤਸ਼ਾਹ ਨੇ ਰੱਖਿਆ ਸੀ ਵੀ ਅਸੀਂ ਔਰੰਗਜ਼ੇਬ ਦੇ ਮੱਥੇ ਨਹੀਂ ਲੱਗਣਾ, ਔਰੰਗਜ਼ੇਬ ਨੂੰ ਦਰਸ਼ਨ ਨਹੀਂ ਦੇਣਾ। ਔਰੰਗਜ਼ੇਬ ਨੇ ਬੜਾ ਜ਼ੋਰ ਲਾਇਆ ਸੀ ਸੱਤਵੇਂ ਪਾਤਸ਼ਾਹ ਦੇ ਦਰਸ਼ਨ ਕਰਨ ਦੇ ਲਈ, ਪਰ ਨਹੀਂ ਕਰ ਸਕੇ। ਹੁਣ ਅੱਠਵੇਂ ਪਾਤਸ਼ਾਹ ਤਖਤ ਤੇ ਸੀ, ਇਸ ਕਰਕੇ ਉਹਨੇ ਫਿਰ ਜ਼ੋਰ ਲਾਇਆ ਮਹਾਰਾਜ ਦਰਸ਼ਨ ਪ੍ਰਾਪਤ ਹੋਵੇ। ਮਹਾਰਾਜ ਨੇ ਫਿਰ ਨਹੀਂ ਸੀ ਦਰਸ਼ਨ ਦਿੱਤਾ। ਸਤਿਗੁਰੂ ਜੀ ਦਿੱਲੀ ਨਹੀਂ ਸੀ ਜਾ ਰਹੇ। ਫਿਰ ਰਾਜਾ ਜੈ ਸਿੰਘ ਜਿਹੜਾ ਸੀ, ਉਹ ਰਾਜਾ ਜੈ ਸਿੰਘ ਨੇ ਬੇਨਤੀ ਕੀਤੀ, ਮਹਾਰਾਜ ਤੁਹਾਡੀਆਂ ਸਿੱਖ ਸੰਗਤਾਂ ਬਹੁਤ ਨੇ ਦਿੱਲੀ ਦੇ ਵਿੱਚ, ਬੜਾ ਪ੍ਰੇਮ ਕਰਦੀਆਂ ਨੇ, ਉਹਨਾਂ ਦੇ ਮਨ ਦੀ ਇੱਛਾ ਹੈ ਵੀ ਤੁਹਾਡਾ ਦਰਸ਼ਨ ਕਰਨ। ਮਹਾਰਾਜ ਤੁਸੀਂ ਜਾ ਕਰਕੇ ਉਹਨਾਂ ਨੂੰ ਦਰਸ਼ਨ ਦਿਓ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਅਸੀਂ ਇਹ ਪ੍ਰਣ ਕੀਤਾ ਔਰੰਗਜ਼ੇਬ ਨੂੰ ਅਸੀਂ ਦਰਸ਼ਨ ਨਹੀਂ ਦੇਣਾ। ਤੇ ਰਾਜਾ ਜੈ ਸਿੰਘ ਕਹਿਣ ਲੱਗਾ, ਮਹਾਰਾਜ ਜੇ ਤੁਹਾਡਾ ਇਹ ਪ੍ਰਣ ਹੈ, ਫਿਰ ਤੁਹਾਡੀ ਮਰਜ਼ੀ ਤੋਂ ਬਿਨਾਂ ਕਿਵੇਂ ਕੋਈ ਤੁਹਾਡਾ ਦਰਸ਼ਨ ਕਰ ਸਕਦਾ? ਤੁਹਾਡੀ ਮਰਜ਼ੀ ਤੋਂ ਬਿਨਾਂ ਤੁਹਾਡਾ ਦਰਸ਼ਨ ਨਹੀਂ ਨਾ ਹੋ ਸਕਦਾ। ਤਾਂ ਉਸ ਵਕਤ ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਪ੍ਰੇਮ ਦੀ ਖਿੱਚ ਦੇਖ ਕਰਕੇ ਦਿੱਲੀ ਜਾਣਾ ਕੀਤਾ। ਮਹਾਰਾਜ ਰਾਜਾ ਜੈ ਸਿੰਘ ਦੇ ਬੰਗਲੇ ਦੇ ਵਿੱਚ ਰਹੇ, ਜਿੱਥੇ ਅੱਜ ਗੁਰਦੁਆਰਾ ਬੰਗਲਾ ਸਾਹਿਬ ਹੈ। ਸਤਿਗੁਰੂ ਮਹਾਰਾਜ ਜੀ ਜਦੋਂ ਰਾਜੇ ਜੈ ਸਿੰਘ ਦੇ ਬੰਗਲੇ ਦੇ ਵਿੱਚ ਗਏ ਨਾ, ਤੇ ਉੱਥੇ ਰਾਜੇ ਦੀ ਜਿਹੜੀ ਪਟਰਾਣੀ ਸੀ ਉਹਨੇ ਮਨ ਦੇ ਵਿੱਚ ਚਿਤਵਿਆ, ਕਹਿੰਦੇ ਗੁਰੂ ਤਾਂ ਨਿੱਕਾ ਜਿਹਾ ਹੀ ਹੈ, ਛੋਟੀ ਜਿਹੀ ਉਮਰ ਦਾ, ਇਹਦੇ ਅੰਦਰ ਕੀ ਤਾਕਤ ਹੋਏਗੀ, ਕੀ ਕਰਾਮਾਤ ਹੋਏਗੀ। ਕਹਿੰਦੇ ਪਰਖੀਏ ਤਾਂ ਸਹੀ। ਉਹਨੇ ਆਪ ਗੋਲੀਆਂ ਵਾਲੇ ਕੱਪੜੇ ਪਾ ਲਏ, ਨੌਕਰਾਂ ਵਾਲੇ ਕੱਪੜੇ ਪਾ ਲਏ, ਨੌਕਰਾਂ ਨੂੰ ਜਿਹੜੇ ਆ ਉਹ ਰਾਣੀਆਂ ਵਾਲੇ ਕੱਪੜੇ ਪਵਾ ਦਿੱਤੇ, ਆਪ ਸਭ ਦੇ ਵਿੱਚ ਜਾ ਕਰਕੇ ਬਹਿ ਗਈ, ਪਤਾ ਨਾ ਲੱਗੇ। ਔਰ ਜਦੋਂ ਮਹਾਰਾਜ ਜੀ ਆਏ, ਸਤਿਗੁਰੂ ਜੀ ਹੱਥ ਦੇ ਵਿੱਚ ਛੜੀ ਸੀ, ਮਹਾਰਾਜ ਛੜੀ ਘੁਮਾਉਂਦੇ ਆ ਰਹੇ ਨੇ। ਆ ਕਰਕੇ ਸਾਰਿਆਂ ਦੇ ਹੱਥ ਰੱਖਦੇ ਹੋਏ, ਇਹ ਵੀ ਪਟਰਾਣੀ ਨਹੀਂ, ਇਹ ਵੀ ਪਟਰਾਣੀ ਨਹੀਂ, ਇਹ ਵੀ ਪਟਰਾਣੀ ਨਹੀਂ ਕਹਿੰਦੇ ਹੋਏ ਮਹਾਰਾਜ ਜੀ ਉਹ ਪਟਰਾਣੀ ਪਾਸ ਹੀ ਜਾ ਪਹੁੰਚੇ। ਕਹਿਣ ਲੱਗੇ, ਤੁਸੀਂ ਕਿਵੇਂ ਗੋਲੀਆਂ ਵਾਲੇ ਕੱਪੜੇ ਪਾਏ ਆ, ਪਟਰਾਣੀ ਹੋ ਕੇ ਗੋਲੀਆਂ ਵਾਲੇ ਕੱਪੜੇ ਪਾਈ ਬੈਠੇ ਹੋ?
ਉਸ ਵਕਤ ਉਹ ਖੜੀ ਹੋਈ, ਦੋਨੇ ਹੱਥ ਜੋੜ ਕਰਕੇ ਮਹਾਰਾਜ ਨੂੰ ਨਮਸਕਾਰ ਕੀਤੀ। ਸਤਿਗੁਰੂ ਜੀ ਨੇ ਉਸ ਵਕਤ ਬਚਨ ਕੀਤਾ ਸੀ, ਮਹਾਰਾਜ ਕਹਿਣ ਲੱਗੇ, ਭਾਈ ਸ਼ਕਤੀ ਨਹੀਂ ਪਰਖੀ ਦੀ, ਸ਼ਕਤੀ ਨਹੀਂ ਪਰਖੀ ਦੀ। ਤਾਂ ਮਹਾਰਾਜ ਜੀ ਦਾ ਇਹ ਬਚਨ ਸੁਣ ਕਰਕੇ ਉਹ ਰਾਣੀ ਮਹਾਰਾਜ ਦੇ ਚਰਨਾਂ ਤੇ ਢਹਿ ਪਈ, ਨਮਸਕਾਰ ਕੀਤੀ, ਮਹਾਰਾਜ ਨੂੰ ਵਾਰ-ਵਾਰ ਬੰਦਨਾ ਕੀਤੀ। ਸਤਿਗੁਰੂ ਜੀ ਨੇ ਅਨੇਕਾਂ ਕੌਤਕ ਜਿਹੜੇ ਨੇ ਉਹ ਦਿੱਲੀ ਦੇ ਵਿੱਚ ਰਹਿ ਕਰਕੇ ਕੀਤੇ। ਜਿਵੇਂ ਜਿਵੇਂ ਜਿਹੜੇ ਜਿਹੜੇ ਬਿਮਾਰੀਆਂ ਮਹਾਰਾਜ ਜੀ ਨੇ ਆਪ ਠੀਕ ਕੀਤੀਆਂ, ਚੇਚਕ ਦੀ ਬਿਮਾਰੀ ਮਹਾਰਾਜ ਨੇ ਠੀਕ ਕੀਤੀ, ਕੋਈ ਰੋਗੀ ਕੋਈ ਕੋਹੜੀ ਉਹ ਮਹਾਰਾਜ ਠੀਕ ਕੀਤਾ। ਦੇਖੋ ਸਤਿਗੁਰੂ ਜੀ ਦੇ ਹਿਰਦੇ ਦੇ ਵਿੱਚ ਦਇਆ ਇੰਨੀ ਕਾ, ਇੱਕ ਵਾਰ ਮਹਾਰਾਜ ਜੀ ਦਾ ਨਾਮ ਸਵਾਰਾ ਜਾ ਰਿਹਾ ਸੀ, ਮਹਾਰਾਜ ਦੀ ਪਾਲਕੀ ਜਾ ਰਹੀ ਸੀ, ਤੇ ਉੱਥੇ ਇੱਕ ਬ੍ਰਾਹਮਣ ਸੀ, ਉਹਨੂੰ ਕੋਹੜ ਦਾ ਰੋਗ ਲੱਗਿਆ ਹੋਇਆ ਸੀ। ਕੋਹੜ ਦੇ ਰੋਗ ਲੱਗਣ ਦਾ ਕਾਰਨ ਇਹ ਸੀ ਵੀ ਉਹ ਵਿਭਚਾਰੀ ਸੀ, ਪਰ ਇਸਤਰੀਗਾਮੀ ਸੀ, ਪੜ੍ਹਿਆ ਸੀ, ਗਿਆਨ ਸੀ ਉਹਦੇ ਕੋਲੇ, ਪਰ ਕਹਿੰਦੇ ਨਸ਼ੇ ਵਿਸ਼ੇ ਬਹੁਤ ਕਰਦਾ ਸੀ, ਜਿਹਦੇ ਕਰਕੇ ਉਹਨੂੰ ਕੋਹੜ ਦਾ ਰੋਗ ਹੋ ਗਿਆ। ਪਿੰਡ ਵਾਲਿਆਂ ਨੇ ਕੱਢਤਾ ਸੀ ਵੀ ਤੂੰ ਜਾ, ਸਾਡੇ ਇੱਥੇ ਹੋਰਾਂ ਨੂੰ ਬਿਮਾਰੀ ਲਾਏਗਾ। ਹੁਣ ਜਦੋਂ ਮਹਾਰਾਜ ਦਾ ਸਵਾਰਾ ਲੰਘਣ ਲੱਗਿਆ, ਪਾਲਕੀ ਲੰਘਣ ਲੱਗੀ, ਉਹ ਮੂਹਰੇ ਆਉਣ ਲੱਗਿਆ, ਸੇਵਾਦਾਰਾਂ ਨੇ ਫੜ ਕੇ ਪਰਾਂ ਸਿੱਟਤਾ। ਜਦੋਂ ਪਰਾਂ ਸਿੱਟਿਆ, ਡਿੱਗਦਿਆਂ ਸਾਰ ਉਹਦੇ ਸਰੀਰ ਦੇ ਵਿੱਚ ਬਹੁਤ ਤੇਜ਼ ਪੀੜ ਹੋਈ, ਬਹੁਤ ਤੇਜ਼ੀ ਨਾਲ ਜਦੋਂ ਪੀੜ ਹੋਈ ਉਹਦੀ ਚੀਕ ਨਿਕਲ ਗਈ। ਜਦੋਂ ਚੀਕ ਮਾਰੀ ਉਹਨੇ ਤੇ ਅੱਠਵੇਂ ਪਾਤਸ਼ਾਹ ਮਹਾਰਾਜ ਜੀ ਨੇ ਉਸੇ ਵਕਤ ਕਿਹਾ, ਕਹਿੰਦੇ ਭਾਈ ਪਾਲਕੀ ਰੋਕੋ। ਕੀ ਸੀ? ਕਹਿੰਦੇ ਕਿਹਨੇ ਚੀਕ ਮਾਰੀ ਹੈ, ਐਡੀ ਦੁੱਖ ਭਰੀ ਚੀਕ? ਕਹਿਣ ਲੱਗੇ ਮਹਾਰਾਜ ਇੱਥੇ ਬ੍ਰਾਹਮਣ ਆ, ਉਹਨੂੰ ਕੋਹੜ ਦਾ ਰੋਗ ਲੱਗਿਆ, ਨੇੜੇ ਆਉਣ ਲੱਗਿਆ ਸੀ, ਅਸੀਂ ਪਰਾਂ ਕਰਤਾ। ਸਤਿਗੁਰੂ ਜੀ ਉਸ ਵਕਤ ਕਹਿਣ ਲੱਗੇ, ਭਾਈ ਬੜਾ ਦੁਖੀ ਹੈ, ਬਹੁਤ ਦੁੱਖ ਹੈ ਇਹਦੀ ਆਵਾਜ਼ ਦੇ ਵਿੱਚ। ਮਹਾਰਾਜ ਜੀ ਨੇ ਉਸ ਵਕਤ ਆਪਣਾ ਰੁਮਾਲ ਦਿੱਤਾ ਤੇ ਕਿਹਾ, ਕਹਿੰਦੇ ਭਾਈ ਇਹਦੇ ਤਨ ਦੇ ਉੱਤੇ ਜਿੱਥੇ ਜਿੱਥੇ ਰੁਮਾਲ ਲਾਉਂਗੇ ਕੋਹੜ ਹਟ ਜਾਏਗਾ, ਮਿਟ ਜਾਏਗਾ ਕੋਹੜ ਦਾ ਰੋਗ। ਸਿੱਖਾਂ ਨੇ ਉਹੀ ਰੁਮਾਲ ਮਹਾਰਾਜ ਜੀ ਦਾ ਉਹਦੇ ਤਨ ਦੇ ਉੱਤੇ ਲਾਉਣਾ ਸ਼ੁਰੂ ਕੀਤਾ। ਕਿਉਂ? ਦੇਖੋ ਜਦੋਂ ਗੁਰੂ ਮਹਾਰਾਜ ਕਿਰਪਾ ਕਰਨ ਤੇ ਆਉਣ ਨਾ, ਬਖਸ਼ਣ ਤੇ ਆ ਜਾਣ, ਫਿਰ ਮਹਾਰਾਜ ਕੋਈ ਐਬ ਨਹੀਂ ਦੇਖਦੇ ਵੀ ਇਹਦੇ ਅੰਦਰ ਕਿੰਨੇ ਐਬ ਨੇ, ਕਿੰਨੇ ਗੁਣ ਨੇ, ਜਾਂ ਕਿੱਡਾ ਕੁ ਭ੍ਰਸ਼ਟ ਬੰਦਾ ਹੈ। ਮਹਾਰਾਜ ਫਿਰ ਉਦੋਂ ਕੋਈ ਔਗਣ ਨਹੀਂ ਦੇਖਦੇ ਜਦੋਂ ਬਖਸ਼ਣ ਤੇ ਆ ਜਾਣ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉਹਨੂੰ ਬਖਸ਼ ਦਿੱਤਾ, ਬਖਸ਼ ਕੇ ਉਹਦੇ ਕੋਹੜ ਦੇ ਰੋਗ ਦੀ ਨਿਵਰਤੀ ਕਰ ਦਿੱਤੀ।
ਹੁਣ ਮਹਾਰਾਜ ਜੀ ਦਾ ਜਸ ਪ੍ਰਤਾਪ ਏਡਾ ਕੁ ਦਿੱਲੀ ਦੇ ਵਿੱਚ ਫੈਲ ਗਿਆ, ਔਰੰਗਜ਼ੇਬ ਬਾਦਸ਼ਾਹ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਰਸ਼ਨ ਕਰਨਾ ਚਾਹੁੰਦਾ, ਪਰ ਮਹਾਰਾਜ ਨੇ ਦਰਸ਼ਨ ਦਿੱਤਾ ਹੀ ਨਹੀਂ। ਜਦੋਂ ਆਇਆ ਕਰੇ ਮਹਾਰਾਜ ਜਾਂ ਤਾਂ ਉੱਠ ਕੇ ਚਲੇ ਜਾਇਆ ਕਰਨ। ਤੇ ਇੱਕ ਵਾਰ ਔਰੰਗਜ਼ੇਬ ਨੇ ਆਪਣੇ ਸੂਹੀਆਂ ਨੂੰ ਕਹਿ ਦਿੱਤਾ, ਕਹਿੰਦਾ ਵੀ ਜਦੋਂ ਮਹਾਰਾਜ ਦੀਵਾਨ ਦੇ ਵਿੱਚ ਬੈਠੇ ਹੋਣ ਨਾ, ਤੇ ਮੈਨੂੰ ਉਦੋਂ ਦੱਸਿਓ, ਮੈਂ ਉਸੇ ਵਕਤ ਆ ਜਾਵਾਂਗਾ, ਮਹਾਰਾਜ ਦਰਸ਼ਨ ਕਰਾਂਗਾ। ਕਿਉਂ? ਇਹਦੇ ਪਿੱਛੇ ਕਾਰਨ ਸੀ ਜਿਹੜਾ ਰਾਮ ਰਾਏ ਰਾਮ ਰਾਏ ਜਿਹੜਾ ਹੈ ਉਹ ਲਿਖ ਲਿਖ ਕੇ ਪਾਈ ਜਾਂਦਾ ਸੀ ਚਿੱਠੀਆਂ, ਔਰ ਔਰੰਗਜ਼ੇਬ ਦੇ ਪਾਸ ਆਪ ਵੀ ਕਹਿੰਦਾ ਸੀ ਵੀ ਤੁਸੀਂ ਮੇਰੀ ਕਰਾਮਾਤ ਤਾਂ ਜਿਹੜੀ ਹਜੇ ਥੋੜ੍ਹੀ ਦੇਖੀ ਹੈ, ਇਹਨਾਂ ਕੋਲੇ ਬਾੜੀ ਕਰਾਮਾਤ ਆ, ਬਹੁਤ ਸ਼ਕਤੀਆਂ ਨੇ ਇਹਨਾਂ ਕੋਲੇ, ਇਹਨਾਂ ਕੋਲੇ ਬਹੁਤ ਸ਼ਕਤੀਆਂ ਨੇ। ਜੇ ਤੁਸੀਂ ਦੇਖੋ, ਭਾਵ ਕਿ ਉਹਦੇ ਕਹਿਣ ਦਾ ਮਤਲਬ ਇਹ ਸੀ ਵੀ ਜਿਹੜਾ ਇਹਨਾਂ ਨੇ ਪ੍ਰਣ ਕੀਤਾ, ਇਹਨਾਂ ਦਾ ਪ੍ਰਣ ਟੁੱਟ ਜਾਵੇ। ਔਰੰਗਜ਼ੇਬ ਜੇ ਇਹਨਾਂ ਨੂੰ ਮਿਲ ਲਿਆ, ਜਿਹੜਾ ਇਹਨਾਂ ਨੇ ਪ੍ਰਣ ਕੀਤਾ ਸੀ ਮੈਂ ਦਰਸ਼ਨ ਨਹੀਂ ਦੇਣਾ, ਉਹ ਟੁੱਟ ਜਾਏਗਾ। ਉਹ ਪ੍ਰਣ ਤੋੜਨਾ ਚਾਹੁੰਦਾ ਸੀ, ਇਸ ਕਰਕੇ ਵਾਰ-ਵਾਰ ਔਰੰਗਜ਼ੇਬ ਨੂੰ ਜਿਹੜਾ ਹੈ ਉਹ ਕਹਿੰਦਾ ਸੀ ਵੀ ਇਹਨਾਂ ਦੀ ਸ਼ਕਤੀ ਦੇਖੋ। ਇਸੇ ਕਰਕੇ ਔਰੰਗਜ਼ੇਬ ਮਹਾਰਾਜ ਦਰਸ਼ਨ ਕਰਨਾ ਚਾਹੁੰਦਾ ਸੀ। ਹੁਣ ਦਰਸ਼ਨ ਕਰਨਾ ਚਾਹੁੰਦਾ ਸੀ, ਪਰ ਮਹਾਰਾਜ ਕਹਿੰਦੇ ਦਰਸ਼ਨ ਨਹੀਂ ਦੇਣਾ। ਔਰੰਗਜ਼ੇਬ ਨੇ ਕਿਹਾ ਜਦੋਂ ਦੀਵਾਨ ਸਜਿਆ ਹੋਇਆ ਸਾਨੂੰ ਦੱਸਿਓ, ਉਦੋਂ ਮੈਂ ਆਵਾਂਗਾ। ਉਹੀ ਗੱਲ, ਮਹਾਰਾਜ ਦੀਵਾਨ ਸਜਿਆ, ਔਰੰਗਜ਼ੇਬ ਨੂੰ ਸੂਹੀਆਂ ਨੇ ਕਿਹਾ ਵੀ ਮਹਾਰਾਜ ਦੀਵਾਨ ਲਾਈ ਬੈਠੇ ਆ। ਔਰੰਗਜ਼ੇਬ ਆਪਣੇ ਮਹਿਲਾਂ 'ਚੋਂ ਚੱਲਿਆ। ਇਧਰੋਂ ਸਤਿਗੁਰੂ ਮਹਾਰਾਜ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਕਿਹਾ ਸਿੱਖਾਂ ਨੂੰ, ਕਹਿੰਦੇ ਭਾਈ ਕਨਾਤ ਤਣਾ ਦਿਓ ਸਾਡੇ ਆਲੇ ਦੁਆਲੇ। ਮਹਾਰਾਜ ਨੇ ਆਪਣੇ ਦੁਆਲੇ ਕਨਾਤ ਤਣਾ ਲਈ, ਭਾਵ ਕੇ ਪਰਦਾ ਕਰ ਲਿਆ। ਔਰੰਗਜ਼ੇਬ ਫੇਰ ਆਇਆ, ਫਿਰ ਖਾਲੀ ਮੁੜ ਗਿਆ, ਨਹੀਂ ਮਹਾਰਾਜ ਦਰਸ਼ਨ ਹੋਇਆ। ਇੱਥੋਂ ਤੱਕ ਕਿ ਔਰੰਗਜ਼ੇਬ ਨੂੰ ਜਦੋਂ ਪਤਾ ਲੱਗਿਆ ਮਹਾਰਾਜ ਨੇ ਰੋਗੀਆਂ ਦੇ ਰੋਗ ਠੀਕ ਕਰ ਦਿੱਤੇ, ਬਿਮਾਰੀਆਂ ਦੂਰ ਕਰ ਦਿੱਤੀਆਂ ਨੇ, ਚੇਚਕ ਵਰਗੀਆਂ ਬਿਮਾਰੀਆਂ ਦੂਰ ਹੋ ਗਈਆਂ ਨੇ, ਉਸ ਵਕਤ ਔਰੰਗਜ਼ੇਬ ਕਹਿਣ ਲੱਗਾ ਤੁਹਾਡੇ ਗੁਰੂ ਜੀ ਦੇ ਵਿੱਚ ਤਾਂ ਬੜੀ ਤਾਕਤ ਆ ਵਾਕਈ। ਰਾਮ ਰਾਏ ਨੂੰ ਕਹਿਣ ਲੱਗੇ। ਤੇ ਰਾਮ ਰਾਏ ਜੀ ਦੇ ਮਨ ਦੇ ਵਿੱਚ ਐਡੀ ਈਰਖਾ ਆਈ, ਉਹਨਾਂ ਨੇ ਮਹਾਰਾਜ ਦੇ ਪਰਥਾਏ ਇਹ ਬਚਨ ਕੀਤਾ ਸੀ, ਕਹਿਣ ਲੱਗਾ ਜਿਹੜੀ ਬਿਮਾਰੀ ਦੂਰ ਕਰਦੇ ਨੇ ਆਪ ਉਸੇ ਬਿਮਾਰੀ ਨਾਲ ਮਰਨਗੇ। ਇਹ ਰਾਮ ਰਾਏ ਜੀ ਦਾ ਬਚਨ ਸੀ, ਇਤਿਹਾਸ ਦੇ ਵਿੱਚ ਬਕਾਇਦਾ ਲਿਖਿਆ ਮਿਲਦਾ ਵੀ ਜਿਹੜੀ ਬਿਮਾਰੀ ਇਹਨਾਂ ਨੇ ਲੋਕਾਂ ਦੀ ਦੂਰ ਕੀਤੀ ਹੈ ਉਸੇ ਬਿਮਾਰੀ ਨਾਲ ਮਰਨਗੇ। ਮਹਾਰਾਜ ਜੀ ਦੇ ਪਾਸ ਜਦੋਂ ਦਰਬਾਰ ਦੇ ਵਿੱਚੋਂ ਸਿੱਖਾਂ ਨੇ ਗੱਲਾਂ ਪਹੁੰਚਾਈਆਂ, ਸਿੱਖ ਆ ਕਰਕੇ ਮਹਾਰਾਜ ਨੂੰ ਕਹਿਣ ਲੱਗੇ ਮਹਾਰਾਜ ਰਾਮ ਰਾਏ ਜੀ ਨੇ ਇਹ ਬਚਨ ਕੀਤਾ ਹੈ। ਤੇ ਕਹਿੰਦੇ ਮਹਾਰਾਜ ਕੀ ਇਹ ਬਚਨ ਸੱਚ ਹੋਏਗਾ?
ਮਹਾਰਾਜ ਹੋਏਗਾ?
ਸਤਿਗੁਰੂ ਜੀ ਕਹਿਣ ਲੱਗੇ ਹਾਂ ਭਾਈ, ਇਹ ਬਚਨ ਸੱਚ ਹੋਏਗਾ। ਕਹਿਣ ਲੱਗੇ ਮਹਾਰਾਜ ਇਦਾਂ ਨਹੀਂ ਹੋ ਸਕਦਾ, ਮਹਾਰਾਜ ਉਹਦਾ ਬਚਨ ਕਿਵੇਂ ਪੂਰਾ ਹੋ ਸਕਦਾ? ਸਤਿਗੁਰੂ ਜੀ ਕਹਿਣ ਲੱਗੇ ਭਾਈ ਇਹ ਉਹਦਾ ਬਚਨ ਨਹੀਂ। ਜਦੋਂ ਗੁਰੂ ਹਰਰਾਏ ਸਾਹਿਬ ਸੱਚੇ ਪਾਤਸ਼ਾਹ ਨੇ ਰਾਮ ਰਾਏ ਜੀ ਨੂੰ ਦਿੱਲੀ ਭੇਜਿਆ ਸੀ ਨਾ, ਉਦੋਂ ਇੱਕ ਬਚਨ ਕਰਕੇ ਭੇਜਿਆ ਸੀ ਵੀ ਤੁਹਾਡੀ ਰਸਨਾ ਦੇ ਉੱਤੇ ਗੁਰੂ ਨਾਨਕ ਦੇਵ ਮਹਾਰਾਜ ਵਸਣਗੇ, ਜਿਹੜਾ ਕੁਝ ਤੁਸੀਂ ਕਹੋਗੇ ਉਹੀ ਪੂਰਾ ਹੋਏਗਾ। ਮਹਾਰਾਜ ਕਹਿੰਦੇ ਉਹਨਾਂ ਦੀ ਮਰਜ਼ੀ ਨਹੀਂ, ਇਹ ਕਹਿ ਲਓ ਜੇ ਉਹਨਾਂ ਦਾ ਬਚਨ ਹੁੰਦਾ ਮਹਾਰਾਜ ਕਹਿੰਦੇ ਅਸੀਂ ਕੱਟ ਦਿੰਦੇ, ਪਰ ਇਹ ਜਿਹੜੇ ਰਸਨਾ ਦੇ ਉੱਤੇ ਮਹਾਰਾਜ ਦਾ ਬਚਨ ਸੀ ਨਾ ਵੀ ਗੁਰੂ ਨਾਨਕ ਦੇਵ ਮਹਾਰਾਜ ਵਸਣਗੇ, ਇਹ ਬਚਨ ਤਾਂ ਪੂਰਾ ਹੋਣਾ।
ਇਹ ਕਹਿ ਲਓ ਜੇ ਉਹਨਾਂ ਦਾ ਬਚਨ ਹੁੰਦਾ ਮਹਾਰਾਜ ਕਹਿੰਦੇ ਅਸੀਂ ਕੱਟ ਦਿੰਦੇ, ਪਰ ਇਹ ਜਿਹੜੇ ਰਸਨਾ ਦੇ ਉੱਤੇ ਮਹਾਰਾਜ ਦਾ ਬਚਨ ਸੀ ਨਾ ਵੀ ਗੁਰੂ ਨਾਨਕ ਦੇਵ ਮਹਾਰਾਜ ਵਸਣਗੇ, ਇਹ ਬਚਨ ਤਾਂ ਪੂਰਾ ਹੋਣਾ।
ਵੀ ਇਹ ਸਮਝੋ ਵੀ ਮਹਾਰਾਜ ਦਾ ਹੀ ਬਚਨ ਹੈ।
ਵੀ ਇਹ ਸਮਝੋ ਵੀ ਮਹਾਰਾਜ ਦਾ ਹੀ ਬਚਨ ਹੈ।
ਤੇ ਸਤਿਗੁਰੂ ਜੀ ਕਹਿਣ ਲੱਗੇ ਇਹ ਬਚਨ ਪੂਰਾ ਹੋਏਗਾ।
ਤੇ ਸਤਿਗੁਰੂ ਜੀ ਕਹਿਣ ਲੱਗੇ ਇਹ ਬਚਨ ਪੂਰਾ ਹੋਏਗਾ।
ਸਿੱਖਾਂ ਕਿਹਾ ਮਹਾਰਾਜ ਫਿਰ ਇਹ ਬਚਨ ਪੂਰਾ ਹੋਏਗਾ ਤਾਂ ਬੜੇ ਦੁੱਖ ਦੀ ਗੱਲ ਆ ਫਿਰ ਤਾਂ।
ਸਿੱਖਾਂ ਕਿਹਾ ਮਹਾਰਾਜ ਫਿਰ ਇਹ ਬਚਨ ਪੂਰਾ ਹੋਏਗਾ ਤਾਂ ਬੜੇ ਦੁੱਖ ਦੀ ਗੱਲ ਆ ਫਿਰ ਤਾਂ।
ਮਹਾਰਾਜ ਫਿਰ ਰਾਮ ਰਾਏ ਜੀ
ਮਹਾਰਾਜ ਫਿਰ ਰਾਮ ਰਾਏ ਜੀ
ਤੇ ਸਤਿਗੁਰੂ ਜੀ ਨੇ ਉਦੋਂ ਬਚਨ ਕੀਤਾ ਸੀ, ਕਹਿੰਦੇ ਰਾਮ ਰਾਏ ਜੇ ਅਸੀਂ ਚੇਚਕ ਦੀ ਬਿਮਾਰੀ ਨਾਲ ਜਾਵਾਂਗੇ ਨਾ ਤੇ ਤੂੰ ਵੀ ਜਿਉਂਦਾ ਹੀ ਸਾੜਿਆ ਜਾਏਗਾ।
ਤੇ ਸਤਿਗੁਰੂ ਜੀ ਨੇ ਉਦੋਂ ਬਚਨ ਕੀਤਾ ਸੀ, ਕਹਿੰਦੇ ਰਾਮ ਰਾਏ ਜੇ ਅਸੀਂ ਚੇਚਕ ਦੀ ਬਿਮਾਰੀ ਨਾਲ ਜਾਵਾਂਗੇ ਨਾ ਤੂੰ ਵੀ ਜਿਉਂਦਾ ਹੀ ਸਾੜਿਆ ਜਾਏਗਾ।
ਤੇ ਜਿਹੜਾ ਇਹ ਰਾਮ ਰਾਏ ਜੀ ਸਨ, ਇਹਨਾਂ ਨੂੰ ਸਵਾਸ ਚੜ੍ਹਾਉਣ ਦੀ ਬਿਰਤੀ ਆਉਂਦੀ ਸੀ, ਧਿਆਨ ਲਾ ਕੇ ਬਹਿ ਜਾਂਦੇ, ਸਵਾਸ ਦਸਮ ਦਵਾਰ 'ਚ ਚਾੜ੍ਹ ਲੈਂਦੇ।
ਤੇ ਜਿਹੜਾ ਇਹ ਰਾਮ ਰਾਏ ਜੀ ਸਨ, ਇਹਨਾਂ ਨੂੰ ਸਵਾਸ ਚੜ੍ਹਾਉਣ ਦੀ ਬਿਰਤੀ ਆਉਂਦੀ ਸੀ, ਧਿਆਨ ਲਾ ਕੇ ਬਹਿ ਜਾਂਦੇ, ਸਵਾਸ ਦਸਮ ਦਵਾਰ 'ਚ ਚਾੜ੍ਹ ਲੈਂਦੇ।
ਕਈ ਦਿਨ ਬੈਠੇ ਰਹੇ, ਸਵਾਸ ਥੱਲੇ ਨਾ ਲੈ ਕੇ ਇਹਨਾਂ ਦੇ ਮਸੰਦਾਂ ਨੇ ਧੱਕੇ ਦੇ ਨਾਲ ਹੀ ਰਾਮ ਰਾਏ ਜੀ ਨੂੰ ਸਾੜ ਦਿੱਤਾ ਸੀ।
ਕਈ ਦਿਨ ਬੈਠੇ ਰਹੇ, ਸਵਾਸ ਥੱਲੇ ਨਾ ਲੈ ਕੇ ਆਏ। ਇਹਨਾਂ ਦੇ ਮਸੰਦਾਂ ਨੇ ਧੱਕੇ ਦੇ ਨਾਲ ਹੀ ਰਾਮ ਰਾਏ ਜੀ ਨੂੰ ਸਾੜ ਦਿੱਤਾ ਸੀ।
ਇਹਨਾਂ ਦੇ ਘਰ ਵਾਲੀ ਸੀ ਮਾਤਾ ਪੰਜਾਬ ਕੌਰ,
ਇਹਨਾਂ ਦੇ ਘਰ ਵਾਲੀ ਸੀ ਮਾਤਾ ਪੰਜਾਬ ਕੌਰ,
ਬਾਬਾ ਰਾਮ ਰਾਏ ਜੀ ਦੇ ਘਰ ਵਾਲੀ ਸੀ ਮਾਤਾ ਪੰਜਾਬ ਕੌਰ।
ਬਾਬਾ ਰਾਮ ਰਾਏ ਜੀ ਦੇ ਘਰ ਵਾਲੀ ਸੀ ਮਾਤਾ ਪੰਜਾਬ ਕੌਰ।
ਉਹਨਾਂ ਨੇ ਬੜਾ ਜ਼ੋਰ ਲਾਇਆ ਸੀ, ਬੜਾ ਰੋਏ ਸੀ, ਕਿਹਾ ਸੀ, ਕਹਿੰਦੇ ਇਹ ਜਿਉਂਦੇ ਨੇ,
ਉਹਨਾਂ ਨੇ ਬੜਾ ਜ਼ੋਰ ਲਾਇਆ ਸੀ, ਬੜਾ ਰੋਏ ਸੀ, ਕਿਹਾ ਸੀ, ਕਹਿੰਦੇ ਇਹ ਜਿਉਂਦੇ ਨੇ,
ਇਹਨਾਂ ਨੂੰ ਨਾ ਸਾੜੋ।
ਇਹਨਾਂ ਨੂੰ ਨਾ ਸਾੜੋ।
ਇਹ ਦਸਮ ਦਵਾਰ ਦੇ ਵਿੱਚ ਗਏ ਨੇ, ਪਰ ਮਸੰਦਾਂ ਨੇ ਸੁਣੀ ਨਹੀਂ ਸੀ, ਜਿਉਂਦਿਆਂ ਨੂੰ ਹੀ ਸਾੜ ਦਿੱਤਾ ਸੀ।
ਇਹ ਦਸਮ ਦਵਾਰ ਦੇ ਵਿੱਚ ਗਏ ਨੇ, ਪਰ ਮਸੰਦਾਂ ਨੇ ਸੁਣੀ ਨਹੀਂ ਸੀ, ਜਿਉਂਦਿਆਂ ਨੂੰ ਹੀ ਸਾੜ ਦਿੱਤਾ ਸੀ।
ਤੇ ਜਿਸ ਵਕਤ ਮਹਾਰਾਜ ਜੀ ਦਾ ਜੋਤੀ ਜੋਤ ਸਮਾਉਣ ਦਾ ਸਮਾਂ ਹੋਇਆ, ਮਹਾਰਾਜ ਆਗਿਆ ਕੀਤੀ ਸੀ ਵੀ ਅੱਠੇ ਪਹਿਰ ਗੁਰਬਾਣੀ ਦਾ ਕੀਰਤਨ ਹੋਵੇ, ਸਾਰਾ ਦਿਨ ਰਾਤ ਗੁਰਬਾਣੀ ਦਾ ਕੀਰਤਨ ਹੋ ਰਿਹਾ।
ਤੇ ਜਿਸ ਵਕਤ ਮਹਾਰਾਜ ਜੀ ਦਾ ਜੋਤੀ ਜੋਤ ਸਮਾਉਣ ਦਾ ਸਮਾਂ ਹੋਇਆ, ਮਹਾਰਾਜ ਆਗਿਆ ਕੀਤੀ ਸੀ ਵੀ ਅੱਠੇ ਪਹਿਰ ਗੁਰਬਾਣੀ ਦਾ ਕੀਰਤਨ ਹੋਵੇ, ਸਾਰਾ ਦਿਨ ਰਾਤ ਗੁਰਬਾਣੀ ਦਾ ਕੀਰਤਨ ਹੋ ਰਿਹਾ।
ਅੰਮ੍ਰਿਤ ਵੇਲੇ ਦਾ ਜਦੋਂ ਸਮਾਂ ਹੋਇਆ, ਸਵਾ ਪਹਿਰ ਜਦੋਂ ਰਾਤ ਰਹਿ ਗਈ, ਅੰਮ੍ਰਿਤ ਵੇਲਾ ਹੋ ਗਿਆ, ਮਹਾਰਾਜ ਜੀ ਨੇ ਉਸ ਵਕਤ ਆਪਣੇ ਉੱਤੇ ਜਿਹੜਾ ਹੈ ਉਹ ਚਿੱਟੀ ਚਾਦਰ ਓੜ੍ਹ ਲਈ।
ਅੰਮ੍ਰਿਤ ਵੇਲੇ ਦਾ ਜਦੋਂ ਸਮਾਂ ਹੋਇਆ, ਸਵਾ ਪਹਿਰ ਜਦੋਂ ਰਾਤ ਰਹਿ ਗਈ, ਅੰਮ੍ਰਿਤ ਵੇਲਾ ਹੋ ਗਿਆ, ਮਹਾਰਾਜ ਜੀ ਨੇ ਉਸ ਵਕਤ ਆਪਣੇ ਉੱਤੇ ਜਿਹੜਾ ਹੈ ਉਹ ਚਿੱਟੀ ਚਾਦਰ ਓੜ੍ਹ ਲਈ।
ਸਤਿਗੁਰੂ ਜੀ ਨੇ ਜਦੋਂ ਚਿੱਟਾ ਕੱਪੜਾ ਆਪਣੇ ਉੱਤੇ ਓੜਿਆ ਤੇ ਮਹਾਰਾਜ ਉਸ ਵਕਤ ਜੋਤੀ ਜੋਤ ਸਮਾ ਗਏ।
ਸਤਿਗੁਰੂ ਜੀ ਨੇ ਜਦੋਂ ਚਿੱਟਾ ਕੱਪੜਾ ਆਪਣੇ ਉੱਤੇ ਓੜਿਆ ਤੇ ਮਹਾਰਾਜ ਉਸ ਵਕਤ ਜੋਤੀ ਜੋਤ ਸਮਾ ਗਏ।
ਔਰੰਗਜ਼ੇਬ ਨੂੰ ਪਤਾ ਲੱਗਿਆ ਵੀ ਮਹਾਰਾਜ ਜੋਤੀ ਜੋਤ ਸਮਾ ਗਏ।
ਔਰੰਗਜ਼ੇਬ ਨੂੰ ਪਤਾ ਲੱਗਿਆ ਵੀ ਮਹਾਰਾਜ ਜੋਤੀ ਜੋਤ ਸਮਾ ਗਏ।
ਉਹਨੇ ਫਿਰ ਕੋਸ਼ਿਸ਼ ਕੀਤੀ, ਕਹਿੰਦੇ ਜਿਉਂਦੇ ਜੀ ਨਹੀਂ ਦਰਸ਼ਨ ਕਰ ਸਕਿਆ, ਹੁਣ ਤਾਂ ਸਰੀਰ ਛੱਡ ਗਏ ਨੇ, ਹੁਣ ਤਾਂ ਦਰਸ਼ਨ ਕਰ ਲਾਂ।
ਉਹਨੇ ਫਿਰ ਕੋਸ਼ਿਸ਼ ਕੀਤੀ, ਕਹਿੰਦੇ ਜਿਉਂਦੇ ਜੀ ਨਹੀਂ ਦਰਸ਼ਨ ਕਰ ਸਕਿਆ, ਹੁਣ ਤਾਂ ਸਰੀਰ ਛੱਡ ਗਏ ਨੇ, ਹੁਣ ਤਾਂ ਦਰਸ਼ਨ ਕਰ ਲਾਂ।
ਮਹਾਰਾਜ ਜੀ ਦੀ ਤਾਕਤ ਹੈ, ਸ਼ਕਤੀ ਹੈ ਮਹਾਰਾਜ ਦੀ।
ਮਹਾਰਾਜ ਜੀ ਦੀ ਤਾਕਤ ਹੈ, ਸ਼ਕਤੀ ਹੈ ਮਹਾਰਾਜ ਦੀ।
ਉਹਨੇ ਸੋਚਿਆ ਹੁਣ ਤਾਂ ਦਰਸ਼ਨ ਕਰ ਲਵਾਂ।
ਉਹਨੇ ਸੋਚਿਆ ਹੁਣ ਤਾਂ ਦਰਸ਼ਨ ਕਰ ਲਵਾਂ।
ਔਰੰਗਜ਼ੇਬ ਆਇਆ, ਆ ਕਰਕੇ ਜਿਉਂ ਹੀ ਮਹਾਰਾਜ ਦੇ ਮੁਖ ਤੋਂ ਚਾਦਰ ਚੱਕਣ ਲੱਗਾ ਨਾ,
ਔਰੰਗਜ਼ੇਬ ਆਇਆ, ਆ ਕਰਕੇ ਜਿਉਂ ਹੀ ਮਹਾਰਾਜ ਦੇ ਮੁਖ ਤੋਂ ਚਾਦਰ ਚੱਕਣ ਲੱਗਾ ਨਾ,
ਤੇ ਕਹਿੰਦੇ ਧਰਤੀ ਤੇ ਗਸ਼ ਖਾ ਕੇ ਡਿੱਗ ਪਿਆ ਸੀ, ਬੇਹੋਸ਼ ਹੋ ਕੇ ਡਿੱਗ ਪਿਆ।
ਤੇ ਕਹਿੰਦੇ ਧਰਤੀ ਤੇ ਗਸ਼ ਖਾ ਕੇ ਡਿੱਗ ਪਿਆ ਸੀ, ਬੇਹੋਸ਼ ਹੋ ਕੇ ਡਿੱਗ ਪਿਆ।
ਸਿੱਖਾਂ ਨੇ ਚੱਕਿਆ, ਇਹਦੇ ਸਵਾਰੇ ਤੇ ਭੇਜਿਆ, ਕਹਿੰਦੇ ਜਾਓ ਇਹਨੂੰ ਲੈ ਜਾਓ ਕਿਲ੍ਹੇ 'ਚ।
ਸਿੱਖਾਂ ਨੇ ਚੱਕਿਆ, ਇਹਦੇ ਸਵਾਰੇ ਤੇ ਭੇਜਿਆ, ਕਹਿੰਦੇ ਜਾਓ ਇਹਨੂੰ ਲੈ ਜਾਓ ਕਿਲ੍ਹੇ 'ਚ।
ਕਿਲ੍ਹੇ 'ਚ ਆਏ, ਕਈ ਦਿਨਾਂ ਬਾਅਦ ਇਹਨੂੰ ਹੋਸ਼ ਆਇਆ।
ਕਿਲ੍ਹੇ 'ਚ ਆਏ, ਕਈ ਦਿਨਾਂ ਬਾਅਦ ਇਹਨੂੰ ਹੋਸ਼ ਆਇਆ।
ਉਦੋਂ ਪੁੱਛਿਆ ਰਾਜਾ ਜੈ ਸਿੰਘ ਨੇ, ਕਹਿੰਦਾ ਕੀ ਹੋ ਗਿਆ ਸੀ, ਤੁਸੀਂ ਦਰਸ਼ਨ ਕਰ ਲਿਆ ਮਹਾਰਾਜ ਦਾ?
ਉਦੋਂ ਪੁੱਛਿਆ ਰਾਜਾ ਜੈ ਸਿੰਘ ਨੇ, ਕਹਿੰਦਾ ਕੀ ਹੋ ਗਿਆ ਸੀ, ਤੁਸੀਂ ਦਰਸ਼ਨ ਕਰ ਲਿਆ ਮਹਾਰਾਜ ਦਾ?
ਕਹਿੰਦਾ ਨਾ, ਜਦੋਂ ਮੈਂ ਕੱਪੜਾ ਚੱਕਿਆ ਮੈਨੂੰ ਤਾਂ ਇਉਂ ਲੱਗਿਆ ਪਤਾ ਨਹੀਂ ਕੀ ਚੀਜ਼ ਹੈ, ਕਹਿੰਦਾ ਐਡਾ ਤੇਜ਼ ਪ੍ਰਕਾਸ਼ ਹੋਇਆ।
ਕਹਿੰਦਾ ਨਾ, ਜਦੋਂ ਮੈਂ ਕੱਪੜਾ ਚੱਕਿਆ ਮੈਨੂੰ ਤਾਂ ਇਉਂ ਲੱਗਿਆ ਪਤਾ ਨਹੀਂ ਕੀ ਚੀਜ਼ ਹੈ, ਕਹਿੰਦਾ ਐਡਾ ਤੇਜ਼ ਪ੍ਰਕਾਸ਼ ਹੋਇਆ।
ਕਹਿੰਦਾ ਬਸ ਮੈਨੂੰ ਤਾਂ ਫਿਰ ਇਹੀ ਪਤਾ ਲੱਗਿਆ ਮੈਂ ਤਾਂ ਕਿਲ੍ਹੇ 'ਚ ਪਿਆ, ਮੇਰੀ ਅੱਜ ਅੱਖ ਖੋਲ੍ਹੀ ਹੈ, ਮੈਨੂੰ ਇਹ ਨਹੀਂ ਪਤਾ ਮੈਂ ਕਿੰਨੇ ਦਿਨਾਂ ਦਾ ਬੇਹੋਸ਼ ਪਿਆ।
ਕਹਿੰਦਾ ਬਸ ਮੈਨੂੰ ਤਾਂ ਫਿਰ ਇਹੀ ਪਤਾ ਲੱਗਿਆ ਮੈਂ ਤਾਂ ਕਿਲ੍ਹੇ 'ਚ ਪਿਆ, ਮੇਰੀ ਅੱਜ ਅੱਖ ਖੁੱਲ੍ਹੀ ਹੈ, ਮੈਨੂੰ ਇਹ ਨਹੀਂ ਪਤਾ ਮੈਂ ਕਿੰਨੇ ਦਿਨਾਂ ਦਾ ਬੇਹੋਸ਼ ਪਿਆ।
ਤੇ ਮਹਾਰਾਜ ਜੀ ਦਾ ਇਹ ਸ਼ਕਤੀ ਸੀ, ਮਹਾਰਾਜ ਨੇ ਆਪਣਾ ਪ੍ਰਣ ਵੀ ਜਿਹੜਾ ਪੂਰਾ ਨਿਭਾਇਆ। ਐਸੇ ਗੁਰਦੇਵ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ। ਸਤਿਗੁਰੂ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਆਪ ਸਾਰੀਆਂ ਸੰਗਤਾਂ ਨੂੰ ਬੇਅੰਤ ਬੇਅੰਤ ਮੁਬਾਰਕਾਂ। ਲੜੀਵਾਰ ਕਥਾ ਦਾ ਇੱਕ ਸ਼ਬਦ ਭਾਈ ਅੱਜ ਵਿਚਾਰਦੇ ਹਾਂ, ਮਹਾਰਾਜ ਜੀ ਕਿਰਪਾ ਕਰਦੇ ਨੇ, ਆਓ ਸ਼ਰਵਣ ਕਰੀਏ। ਆਖੋ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਸ਼ਲੋਕ। ਰਾਚ ਰਹੇ ਬਨਤਾ ਬਿਨੋਦ, ਕੁਸਮ ਰੰਗ ਬਿਖਸੋਰ।
ਮਹਾਰਾਜ ਜੀ ਕਹਿਣ ਲੱਗੇ, ਰਾਚ ਰਹੇ ਬਨਤਾ ਬਿਨੋਦ, ਜਿਹੜੇ ਸੰਸਾਰ ਦੇ ਵਿੱਚ ਜਿੰਨੇ ਵੀ ਇਸਤਰੀਆਂ ਪੁਰਸ਼ ਹਨ, ਜਿਤਨੇ ਵੀ ਰਿਸ਼ਤੇਦਾਰ ਹਨ, ਸਾਕ ਸੰਬੰਧੀ ਹਨ, ਮਹਾਰਾਜ ਕਹਿੰਦੇ ਇਦਾਂ ਰਚ ਰਹੇ ਹਨ ਜਿਵੇਂ ਕੁਸਮ ਰੰਗ ਬਿਖਸੋਰ, ਕਹਿੰਦੇ ਜਿਵੇਂ ਕੱਚਾ ਰੰਗ ਹੋਵੇ। ਕੱਚਾ ਰੰਗ ਕਹਿੰਦੇ ਜਿਹੜਾ ਹੈ ਇਹ ਕਿੰਨਾ ਕੁ ਸਮਾਂ ਜੇ ਆਪਾਂ ਕਹੀਏ ਕੱਪੜਿਆਂ ਨੂੰ ਲੱਗਿਆ ਰਹਿੰਦਾ ਹੈ। ਮਹਾਰਾਜ ਇਸੇ ਪ੍ਰਕਾਰ ਕਹਿੰਦੇ ਭਾਈ ਜਿਹੜੇ ਸੰਸਾਰ ਦੇ ਰਿਸ਼ਤੇ ਨੇ ਇਹ ਕਿੰਨਾ ਕੁ ਸਮਾਂ ਸਥਿਰ ਰਹਿ ਜਾਣਗੇ। ਕਿਸੇ ਦੀ ਮਨਿਆਦ ਵੀਹ ਸਾਲ ਹੈ, ਕਿਸੇ ਦੀ ਮਨਿਆਦ ਪੰਜਾਹ ਸਾਲ ਹੈ, ਕੋਈ ਪੱਚੀ ਸਾਲ ਤੇ ਜਾ ਕਰਕੇ ਸਾਥ ਛੱਡ ਜਾਂਦਾ ਹੈ। ਮਹਾਰਾਜ ਕਹਿੰਦੇ ਸਾਰੇ ਸੰਸਾਰ ਦੇ ਰਿਸ਼ਤੇ ਜਿਹੜੇ ਕੱਚੇ ਰੰਗ ਦੇ ਨਿਆਈ ਹਨ, ਕਿੰਨਾ ਕੁ ਸਮਾਂ ਸਥਿਰ ਰਹਿਣਗੇ।
ਨਾਨਕ ਤੇ ਸਰਣੀ ਪਰੋ ਬਿਨਸ ਜਾਏ ਮੈਂ ਮੋਰ।
ਮਹਾਰਾਜ ਕਹਿੰਦੇ ਭਾਈ ਉਸ ਦੀ ਸ਼ਰਨ ਦੇ ਵਿੱਚ ਪੈਣਾ ਕਰੋ ਜਿਹਦੀ ਸ਼ਰਨ ਦੇ ਵਿੱਚ ਪੈਣੇ ਕਰਕੇ। ਗਰੀਬ ਨਵਾਜ ਪਾਤਸ਼ਾਹ ਕਹਿਣ ਲੱਗੇ, ਨਾਨਕ ਤੇ ਸਰਣੀ ਪਰੋ ਬਿਨਸ ਜਾਏ ਮੈਂ ਮੋਰ, ਜਿਹਦੀ ਸ਼ਰਨ ਦੇ ਵਿੱਚ ਪੈਣੇ ਕਰਕੇ ਸਤਿਗੁਰੂ ਜੀ ਕਹਿੰਦੇ ਮੈਂ ਮੇਰੀ ਅਹੰ ਭਾਵ ਜਿਹੜਾ ਹੈ, ਮਹਾਰਾਜ ਕਹਿੰਦੇ ਭਾਈ ਮਿਟ ਜਾਵੇ, ਐਸੇ ਪਰਮੇਸ਼ਰ ਵਾਹਿਗੁਰੂ ਜੀ ਦੀ ਸ਼ਰਨ ਦੇ ਵਿੱਚ ਪੈਣਾ ਕਰੋ।
ਪੌੜੀ। ਰੇ ਮਨ ਬਿਨ ਹਰ ਜਹ ਰਚੋ, ਤਹ ਤਹ ਬੰਧਨ ਪਾਹੇ।
ਮਹਾਰਾਜ ਕਹਿੰਦੇ ਭਾਈ ਜਿਹੜਾ ਪਰਮੇਸ਼ਰ ਵਾਹਿਗੁਰੂ ਤੋਂ ਬਿਨਾਂ ਹੋਰਾਂ ਧੰਦਿਆਂ ਦੇ ਵਿੱਚ ਜੀਵ ਫਸਿਆ ਹੋਇਆ ਹੈ ਨਾ, ਇਹਦੇ ਕਰਕੇ ਤਹ ਤਹ ਬੰਧਨ ਪਾਹੇ, ਜੀਵ ਨੂੰ ਬਹੁਤ ਸਾਰੇ ਮਾਇਆ ਦੇ ਬੰਧਨ ਪਏ ਹਨ।
ਜਹ ਬਿਧ ਕਤਹੂ ਨਾ ਛੂਟੀਐ, ਸਾਕਤ ਤੇਊ ਕਮਾਹੇ।
ਜਿਸ ਤਰੀਕੇ ਕਰਕੇ ਕਦੇ ਛੁੱਟਿਆ ਨਹੀਂ ਜਾ ਸਕਦਾ, ਮਹਾਰਾਜ ਕਹਿੰਦੇ ਭਾਈ ਸਾਕਤ ਮਨਮੁਖ ਬੰਦੇ ਉਹੀ ਕਰਮ ਕਰ ਰਹੇ ਹਨ।
ਹਉ ਹਉ ਕਰਤੇ ਕਰਮ ਰਤ, ਤਾ ਕੋ ਪਾਰ ਅਫਾਰ।
ਮਹਾਰਾਜ ਜੀ ਕਹਿਣ ਲੱਗੇ ਭਾਈ ਹਉ ਹਉ ਕਰਦੇ ਹੀ ਮਰ ਰਹੇ ਹਨ, ਹਉ ਹਉ ਕਰਤੇ ਕਰਮ ਰਤ। ਮਹਾਰਾਜ ਕਹਿੰਦੇ ਦੇਖੋ ਕੀ ਕਰਦੇ ਨੇ, ਮੈਂ ਮੈਂ ਹੀ ਕਰ ਰਹੇ ਨੇ। ਤਾ ਕੋ ਭਾਰ ਅਫਾਰ, ਬੜਾ ਮਹਾਰਾਜ ਕਹਿੰਦੇ ਭਾਰ ਚੱਕਿਆ ਹੋਇਆ ਔਰ ਅਫਾਰ ਆਫਰੇ ਫਿਰ ਰਹੇ ਨੇ। ਦੂਜਾ ਭਾਵ ਇਉਂ ਜਾਣੋ ਹਉ ਹਉ ਕਰਤੇ ਕਰ ਮਰਤ, ਕਹਿੰਦੇ ਹਉ ਹਉ ਕਰਦਿਆਂ ਹੀ ਮਰ ਰਹੇ ਨੇ, ਮੈਂ ਮੈਂ ਕਰਦਿਆਂ ਹੀ ਮਰ ਰਹੇ ਨੇ, ਇਸ ਭਾਰ ਹੇਠ ਹੀ ਮਰ ਰਹੇ ਹਨ।
ਪ੍ਰੀਤ ਨਹੀਂ ਜਿਉ ਨਾਮ ਸਿਉ ਤਿਉ ਏਉ ਕਰਮ ਵਿਕਾਰ।
ਮਹਾਰਾਜ ਕਹਿੰਦੇ ਜੇ ਪਰਮੇਸ਼ਰ ਵਾਹਿਗੁਰੂ ਦੇ ਨਾਲ ਪ੍ਰੀਤ ਪਿਆਰ ਨਹੀਂ ਤਾਂ ਜੀਵ ਦੇ ਦੁਆਰਾ ਕੀਤੇ ਹੋਏ ਜਿਤਨੇ ਵੀ ਕਰਮ ਹਨ ਸਾਰੇ ਭਾਈ ਵਾਧੂ ਹਨ।
ਬਾਧੇ ਜਮ ਕੀ ਜੇਵਰੀ ਮੀਠੀ ਮਾਇਆ ਰੰਗ।
ਮਹਾਰਾਜ ਕਹਿਣ ਲੱਗੇ ਬਾਧੇ ਜਮ ਕੀ ਜੇਵਰੀ, ਜਮਾਂ ਦੀ ਰੱਸੀ ਦੇ ਦੁਆਰਾ, ਜਮਾਂ ਦੀ ਫਾਹੀ ਦੇ ਦੁਆਰਾ ਜੀਵ ਬੰਨੇ ਹਨ। ਮਿੱਠੀ ਮਾਇਆ ਰੰਗ। ਮਹਾਰਾਜ ਕਹਿੰਦੇ ਮਾਇਆ ਇਹਨਾਂ ਨੂੰ ਬੜੀ ਮਿੱਠੀ ਲੱਗਦੀ ਹੈ।
ਭ੍ਰਮ ਕੇ ਮੋਹੇ ਨਹਿ ਬੁਝੈ ਸੋ ਪ੍ਰਭ ਸਦਹੁ ਸੰਗ।
ਮਹਾਰਾਜ ਕਹਿੰਦੇ ਭਰਮ ਦੇ ਮੋਹੇ ਹੋਏ ਨਹੀਂ ਬੁੱਝ ਸਕਦੇ ਪਰਮੇਸ਼ਰ ਨੂੰ, ਜਿਹੜਾ ਪਰਮੇਸ਼ਰ ਸਦਾ ਹੀ ਇਹਨਾਂ ਦੇ ਸੰਗ ਨਾਲ ਹੈ।
ਲੇਖੈ ਗਣਤ ਨ ਛੂਟੀਐ ਕਾਚੀ ਭੀਤ ਨ ਸੁਧ।
ਮਹਾਰਾਜ ਕਹਿੰਦੇ ਭਾਈ ਪਰਮੇਸ਼ਰ ਦਾ ਲਿਖਿਆ ਹੋਇਆ ਜਿਹੜਾ ਉਹ ਕਦੇ ਉਹਦੇ ਤੋਂ ਜੀਵ ਨਹੀਂ ਛੁੱਟ ਸਕਦਾ। ਕਾਚੀ ਭੀਤ ਨਾ ਸੁੱਧ। ਕਹਿੰਦੇ ਬਸ ਮਨੁੱਖ ਦਾ ਜਿਹੜਾ ਜੀਵਨ ਉਹ ਇਦਾਂ ਦਾ ਜਿਵੇਂ ਕੱਚੀ ਰੇਤ ਦੀ ਕੰਧ ਹੋਵੇ।
ਸਹੈ ਬੁਝਾਏ ਨਾਨਕਾ ਤਹ ਗੁਰਮੁਖ ਨਿਰਮਲ ਬੁੱਧ।
ਮਹਾਰਾਜ ਕਹਿੰਦੇ ਭਾਈ ਜਿਹਦੇ ਤੇ ਪਰਮੇਸ਼ਰ ਵਾਹਿਗੁਰੂ ਜੀ ਕਿਰਪਾ ਕਰ ਦੇਣ ਨਾ, ਸਤਿਗੁਰੂ ਜੀ ਕਿਰਪਾ ਰਹਿਮਤ ਕਰ ਦੇਣ, ਉਹਦੀ ਹੀ ਬੁੱਧੀ ਜਿਹੜੀ ਹੈ ਉਹ ਨਿਰਮਲ ਹੁੰਦੀ ਹੈ, ਉਹੀ ਗੁਰਮੁਖ ਬਣ ਸਕਦਾ ਹੈ। ਇੱਥੇ ਜਿਹੜਾ ਸ਼ਬਦ ਸਮਾਪਤ ਹੋ ਰਿਹਾ, ਕੱਲ੍ਹ ਦੇ ਦੀਵਾਨਾਂ 'ਚ ਅਗਲੇਰਾ ਸ਼ਬਦ ਸ਼ਲੋਕ ਵਿਚਾਰਾਂਗੇ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਆਓ ਅਖੀਰਲੀਆਂ ਤੁਕਾਂ ਪੜ੍ਹ ਕੇ ਸਮਾਪਤੀ ਕਰੀਏ ਜੀ। ਲੇਖੈ ਗਣਤ ਨ ਛੂਟੀਐ ਕਾਚੀ ਭੀਤ ਨ ਸੁਧ, ਜਿਸ ਬੁਝਾਏ।